ਮੇਰੀ ਟ੍ਰੇਨ ਲੰਘ ਜਾਣੀ ਆ।
ਬਸ ਇੱਕ ਮਿੰਟ ਅਹ ਸਰ, ਕੀ ਕਹਿਣਾ ਚਾਹੋਗੇ ਪਹਿਲਗਾਮ ਦੇ ਅੰਦਰ ਹਮਲੇ ਨੂੰ ਲੈ ਕੇ ਜਿਹੜਾ ਹੈਗਾ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਮੁਕਤਸਰ ਸਾਹਿਬ ਦੇ, ਸਾਰੀ ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਮੰਡਲ, ਵੱਖ-ਵੱਖ ਸਾਡੀ ਆਰਗੇਨਾਈਜੇਸ਼ਨ ਬੀਜੇਪੀ ਦੇ ਵਿੰਗ ਦੇ ਲੀਡਰ ਸਾਹਿਬਾਨ ਤੇ ਸਾਡੇ ਵਰਕਰ ਸਾਹਿਬਾਨ, ਮੈਂ ਅੱਜ ਪ੍ਰਧਾਨ ਜੀ ਦੇ ਗ੍ਰਹਿ ਵਿਖੇ ਆਇਆ ਸੀ। ਆਇਆ ਤਾਂ ਕੋਈ ਮੈਂ ਨਿੱਜੀ ਪ੍ਰੋਗਰਾਮ ਸੀ, ਪਰ ਸਾਡੇ ਜ਼ਿਲ੍ਹੇ ਦੇ ਬੀਜੇਪੀ ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਆਰਗੇਨਾਈਜੇਸ਼ਨ ਚੱਲਦੀ ਆ, ਤੇ ਇੱਥੇ ਹਾਜ਼ਰੀ ਲਵਾਉਣੀ ਵੀ ਬੜੀ ਇੰਪੋਰਟੈਂਟ ਸੀ, ਕਿਉਂਕਿ ਇਹ ਬਹੁਤ ਪੁਰਾਣੇ ਅ, ਅ, ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ। ਲੀਡਰ ਤਾਂ ਅਲੱਗ ਗੱਲ ਆ, ਪਰ ਪਾਰਟੀ ਦੇ ਜ਼ਮੀਨ ਤੋਂ ਜੁੜੇ ਹੋਏ ਇਹ ਲੋਕ ਨੇ ਸਾਰੇ। ਹੁਣ ਤੁਸੀਂ ਬਿਲਕੁਲ ਠੀਕ ਗੱਲ ਕਹੀ, ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ, ਬਹੁਤ ਹੀ ਇੱਕ ਵਧੀਆ, ਜਦੋਂ ਦੀ ਤਿੰਨ ਸੌ ਸੱਤਰ ਖਤਮ ਹੋਇਆ, ਜੰਮੂ ਕਸ਼ਮੀਰ ਐ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ। ਟਿਊਲਿਪ ਪਾਰਕ ਵਰਗੇ 'ਚ ਅੱਠ ਲੱਖ ਲੋਕ ਜਾ ਆਏ ਸੀ ਤੇ ਪਿਛਲੇ ਦਿਨਾਂ 'ਚ ਛੱਬੀ ਲੱਖ ਲੋਕ ਉੱਥੇ ਸੈਲਾਨੀ ਗਏ ਆ। ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ, ਦੇਖੋ, ਪਹਿਲੀ ਗੱਲ ਆ, ਜਦੋਂ ਰੋਜ਼ਗਾਰ ਚੱਲਦਾ ਹੈ, ਜੇਬ 'ਚ ਪੈਸੇ ਆਉਂਦੇ ਆ, ਘਰ 'ਚ ਤਰੱਕੀ ਹੁੰਦੀ ਆ, ਤੇ ਕਿੰਨੀ ਖੁਸ਼ੀ ਆਉਂਦੀ ਆ। ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗੇ ਸੀ, ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗੇ ਸੀ, ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ, ਉਹ ਪਿਆਰ ਮਹਿਸੂਸ ਕਰ ਰਹੇ ਸੀ। ਕੰਨਿਆ ਕੁਮਾਰੀ ਤੋਂ, ਗੁਜਰਾਤ ਤੋਂ, ਪੰਜਾਬ ਤੋਂ, ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ, ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ। ਠੀਕ ਆ, ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਹਾਂ, ਪਰ ਜਿਹੜਾ ਜਦੋਂ ਗਵਾਂਢੀ, ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ, ਉਹ ਉਸੇ ਨਿਗਾਹ ਤੇ ਬੈਠਾ ਰਹਿੰਦਾ ਵੀ ਕਦ ਮੌਕਾ ਮਿਲੇ।
ਚਾਹੇ ਕਿੱਡੇ ਕਿੱਡੇ ਦੇਸ਼ ਨੇ, ਰਸ਼ੀਆ ਵਰਗੇ, ਪਰ ਉੱਥੇ ਵੀ ਨਾਲ ਗਵਾਂਢੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ, ਉੱਥੇ ਵੀ ਗਵਾਂਢੀ ਮਾੜਾ ਹੋਵੇ ਤਾਂ ਉੱਥੇ ਵੀ ਲੜਾਈ ਚੱਲਦੀ ਆ। ਆਪਣਾ ਜਿਹੜਾ ਦੇਸ਼ ਆ, ਦੁਸ਼ਮਣ ਦੇਸ਼ ਆ, ਉਹ
ਨਹੀਂ ਚਾਹੂਗਾ। ਪਰ ਹਾਂ, ਉਹਨਾਂ ਨੇ ਇਹ ਗੱਲ ਕੀਤੀ ਆ, ਬਹੁਤ ਢੁਕਵਾਂ ਜਵਾਬ। ਸਾਡੇ ਪ੍ਰਧਾਨ ਮੰਤਰੀ ਜੀ ਨੂੰ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਤੇ ਵਿਸ਼ਵਾਸ ਆ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੇ ਵਿਸ਼ਵਾਸ ਆ, ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਜੀ ਤੇ ਵਿਸ਼ਵਾਸ ਆ, ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਮਿੱਟੀ 'ਚ ਮਿਲਾਉਣ ਦਾ ਸਮਾਂ ਆ ਗਿਆ। ਤੇ ਹਾਂ,
ਬੇਸ਼ੱਕ ਬੇਸ਼ੱਕ ਜਿਹੜਾ ਸਿੰਧ ਪਾਣੀ ਨੂੰ ਜਿਹੜਾ ਕਿ ਬੰਦ ਕਰਨਾ ਕਿ ਉਹਨਾਂ ਨੇ ਧਮਕੀ ਵੀ ਦਿੱਤੀ ਹੈਗੀ ਹੈ, ਜੇਕਰ ਸਿੰਧੂ ਦਾ ਪਾਣੀ ਨਹੀਂ ਮਿਲਦਾ ਤਾਂ ਖੂਨ ਵਹਾਇਆ ਜਾਊਗਾ।
ਦੇਖੋ, ਗੱਲ ਇਹ ਆ, ਹਿੰਦੁਸਤਾਨ, ਭਾਰਤ, ਇੰਡੀਆ ਇੱਕ ਦੁਨੀਆ ਦੀ ਤੀਜੀ ਚੌਥੀ ਨੰਬਰ ਦੀ
ਪਾਵਰ ਆ। ਉਹ ਤਾਂ ਗੱਲ ਇਹ ਆ ਵੀ ਫਾਲਤੂ ਮੈਂ ਸਮਝਦਾ ਵੀ ਜਿਵੇਂ ਰੋੜੇ ਮਾਰਨੇ ਹੁੰਦੇ, ਪੱਥਰ ਮਾਰਨੇ ਹੁੰਦੇ ਆ, ਉਹ ਉਹਨਾਂ ਦਾ ਕੰਮ ਆ, ਉਹ ਮਾਰਦੇ ਆ। ਪਰ ਅਸੀਂ ਬਹੁਤ ਕੁਝ ਦੇਖਣਾ ਹੁੰਦਾ, ਸਾਡੇ ਦੇਸ਼ ਦੁਨੀਆ ਦੀ ਤਾਕਤ ਆ। ਅਸੀਂ ਬਹੁਤ ਕੁਝ ਇੰਟਰਨੈਸ਼ਨਲ ਲੈਵਲ ਤੇ ਸਾਡੀਆਂ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਹੋ ਰਹੀਆਂ ਦੇਸ਼ਾਂ ਦੇ ਨਾਲ। ਸਾਡੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ, ਉਹ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਨੂੰ ਉਹਨਾਂ ਨੂੰ ਦਿੱਲੀ 'ਚ ਮਿਲ ਰਹੇ ਆ। ਐਨਐਸਏ ਸਾਡੇ ਡੋਵਾਲ ਸਾਹਿਬ ਉਹ ਅਲੱਗ ਮੀਟਿੰਗਾਂ ਕਰ ਰਹੇ ਆ। ਅਸੀਂ ਸਾਰੀ ਦੁਨੀਆ ਨੂੰ ਨਾਲ ਲੈ ਕੇ, ਦੁਨੀਆ ਦਾ ਵਿਸ਼ਵਾਸ ਨਾਲ ਲੈ ਕੇ ਜੋ ਵੀ ਕਰਨਾ ਹੈ ਉਹ ਤਾਕਤ ਬਣਾ ਕੇ ਕੰਮ ਕਰਨਾ ਹੈ, ਉਹ ਕਾਇਰਾਂ ਵਾਂਗੂ ਥੋੜੀ ਕਰਨਾ। ਅੱਜ ਪਹਿਲੀ ਵਾਰ ਇਹ ਦੇਖਿਆ ਜਿਹਦੇ ਘਰੇ ਦੇਖੋ ਜਾਨ ਚਲੀ ਜਾਵੇ ਉਦੋਂ ਵੱਡੀ ਗੱਲ ਨਹੀਂ, ਪਰ ਇਹ ਜਾਨਾਂ ਸ਼ਹਾਦਤਾਂ ਸਾਡੇ ਦੇਸ਼ ਦੀਆਂ, ਇਹ ਫੌਜੀਆਂ ਦੀਆਂ, ਪੈਰਾਮਿਲਟਰੀ ਫੋਰਸਿਸ ਦੀਆਂ ਲਗਾਤਾਰ ਬਾਰਡਰ ਤੇ ਹੁੰਦੀਆਂ। ਪਰ ਜਿਹੜੀ ਮੈਂ ਦੂਜੀ ਗੱਲ ਕਹੀ ਆ ਵੀ ਹਰ ਦੁਨੀਆ ਦਾ ਦੇਸ਼, ਕੋਈ ਅੱਤਵਾਦੀ ਸੰਗਠਨ ਹੋਣ ਕਿਤੇ ਕਿਸੇ, ਉਹ ਅਲੱਗ ਗੱਲ ਆ, ਪਰ ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਹਨੇ ਸਾਡੇ ਦੇਸ਼ ਨਾਲ ਇਸ ਮੌਕੇ ਨਹੀਂ ਖੜਾ। ਤੇ ਬਹੁਤ ਸਖਤ ਸਖਾ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ। ਹਜੇ ਇਹ ਪਾਣੀ ਦਾ ਗੱਲ ਆ ਜਿਹੜੀ, ਇਹ ਤਾਂ ਇੱਕ ਪਰਸੈਂਟ ਹਜੇ ਪਹਿਲੀ ਸ਼ੁਰੂਆਤ ਆ। ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ, ਕਿਉਂਕਿ ਪੰਜ ਸਾਲ ਸੱਤ ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ, ਮੰਗਦੇ ਆ। ਜੇ ਫੇਰ ਠੰਡੇ ਨਹੀਂ ਹੁੰਦੇ ਓਨਾ ਚਿਰ
ਬਿੱਟੂ ਜੀ, ਐਸ
ਲਾਸਟ
ਜਿੰਨਾ ਚਿਰ ਇਹਨਾਂ ਦੇ
ਰੇਲਵੇ ਦੀ ਡਿਮਾਂਡ
ਲਾਸਟ
ਜੁੱਤੀ ਨਾ ਫਿਰੇ।
ਸੀ
ਇੱਕ ਮਿੰਟ, ਲਾਸਟ ਸਵਾਲ ਹੈਗਾ, ਵੇਖ ਚਰਚਾ ਚੱਲ ਰਹੀ ਹੈਗੀ ਆ ਬਾਰਡਰ ਦੇ ਨਾਲ ਜਿਹੜੇ ਕਿਸਾਨਾਂ ਨੂੰ ਕਿਹਾ ਵੀ ਜਾ ਕੇ ਫਸਲ ਖਾਲੀ ਕਰੋ, ਤੇ ਇਸ ਤਰ੍ਹਾਂ ਦੀ ਕੋਈ ਅਫਵਾਹ ਉੱਠ ਰਹੀ ਹੈ।
ਨਹੀਂ ਨਹੀਂ, ਉਹ ਗਲਤ ਖਬਰ ਆ, ਗਲਤ ਖਬਰ ਆ, ਬਿਲਕੁਲ ਗਲਤ।
ਇਹ ਐਸ ਏਰੀਏ ਦੀ ਕੋਈ ਰੇਲਵੇ ਦੀ ਡਿਮਾਂਡਸ ਹੈਗੀਆਂ ਨੇ ਕੁਝ, ਉਹ ਰੇਲਵੇ ਦੀ ਡਿਮਾਂਡਸ ਨੂੰ ਲੈ ਕੇ ਤੁਹਾਨੂੰ ਤੁਹਾਨੂੰ ਲੋਕ ਮਿਲੇ ਵੀ ਹੈ?
ਪੰਜਾਬ ਦਾ ਬਾਰਡਰ ਹੀ ਆਪਣੇ ਵੱਲੋਂ ਸੀਲ ਕੀਤਾ ਜਾਂਦਾ ਮਤਲਬ।
ਦੇਖੋ, ਮੇਰੇ ਕੋਲ ਰੇਲਵੇ ਮਿਨਿਸਟਰੀ ਆ, ਬਹੁਤ ਤੁਸੀਂ ਇਹ ਢੁਕਵਾਂ ਸਵਾਲ ਕੀਤਾ ਏ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਕੋਈ ਰੇਲ ਮਿਨਿਸਟਰ ਨਹੀਂ ਰਿਹਾ।
ਜੀ ਜੀ
ਰੇਲਵੇ ਪੱਖੋਂ ਪੰਜਾਬ ਬੜੇ ਵੱਡੇ ਲੈਵਲ ਤੇ ਇਗਨੋਰ ਹੋਇਆ ਹੈ।
ਜੀ।
ਇਹ 'ਚ ਕੋਈ ਸ਼ੱਕ ਨਹੀਂ, ਛੋਟੀ ਸਟੇਟ ਆ, ਬਹੁਤ ਤਰੀਕੇ ਨਾਲ ਉਰੇ ਹਾਈਵੇਜ਼ ਮੰਡੀਕਰਨ ਨਾਲ ਛੋਟੀਆਂ ਅੰਦਰਲੀਆਂ ਪਿੰਡਾਂ ਦੀਆਂ ਸੜਕਾਂ, ਸ਼ਹਿਰਾਂ ਦੀਆਂ ਸੜਕਾਂ, ਤੇ ਇੱਕ ਆਪਣੇ ਖੁਸ਼ਹਾਲੀ ਬਹੁਤ ਚਿਰ ਤੋਂ ਆ ਤੇ ਹਰ ਦੇ ਕੋਲ ਗੱਡੀ, ਦੋ ਪਹੀਆ ਵਾਹੀਕਲ, ਹਰ ਚੀਜ਼ ਜਿਹੜੀ ਆ ਉਹ ਸਹੂਲਤ ਬਹੁਤ ਪਹਿਲਾਂ ਦੀਆਂ ਨੇ। ਇਸ ਕਰਕੇ ਟ੍ਰੇਨ ਦੀ, ਰੇਲ ਦੀ ਕੋਈ ਜ਼ਰੂਰਤ ਘੱਟ ਪਈ ਆ। ਪਰ ਅੱਜ ਪੋਲਿਊਸ਼ਨ, ਅੱਜ ਐਨਵਾਇਰਮੈਂਟ ਨੂੰ ਦੇਖਦੇ ਹੋਏ ਅੱਜ ਅਸੀਂ ਗੱਡੀਆਂ, ਕਾਰਾਂ, ਸਕੂਟਰ ਉਹਨਾਂ ਦਾ ਵਰਤੋਂ ਅਗਲੇ ਆਉਣ ਵਾਲੇ ਦਿਨਾਂ 'ਚ ਘੱਟ ਕਰਨੀ ਆ, ਤੇ ਜੇ ਪੋਲਿਊਸ਼ਨ ਨੂੰ ਰੋਕਣਾ, ਦੂਜੀ ਗੱਲ ਐਕਸੀਡੈਂਟ ਜਿਹੜੀ ਸੇਫਟੀ ਆ ਉਹ ਬਹੁਤ ਜ਼ਰੂਰ ਆ, ਜੋ ਮੌਤਾਂ ਨੂੰ ਘਟਾਉਣਾ, ਮੈਂ ਉਹ ਉਹ ਚੀਜ਼ਾਂ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਰੇਲਵੇ ਦਾ ਵਿਸਤਾਰ ਵੀ ਹੋਊਗਾ ਪੰਜਾਬ 'ਚ, ਟਰੈਕ ਵੀ ਨਵੇਂ ਬਣਨਗੇ, ਰੇਲਵੇ ਸਟੇਸ਼ਨ ਅੰਮ੍ਰਿਤ ਭਾਰਤ ਜਿਵੇਂ ਤਕਰੀਬਨ ਤੀਹ ਦਾ ਕੰਮ ਹੋ ਰਿਹਾ, ਅੱਜ ਮਲੋਟ ਦੀ ਗੱਲ ਹੋਈ, ਅਗਲੀ ਅੰਮ੍ਰਿਤ ਭਾਰਤ ਜਦੋਂ ਵੀ ਅਗਲੇ ਸਟੇਸ਼ਨ ਪਾਏ ਜਾਣਗੇ ਉਹ 'ਚ ਮਲੋਟ ਵੀ ਪਾਇਆ ਜਾਊਗਾ।
ਕੋਈ ਐਸੀ ਕੁਝ ਡਿਮਾਂਡ ਸੀ ਜਿਵੇਂ ਕੁਝ ਟ੍ਰੇਨ
ਮੁਕਤਸਰ ਬਣ ਗਿਆ।
ਦੂਜੀ ਗੱਲ, ਹਾਂ ਮੁਕਤਸਰ ਬਾਈ ਕਰੋੜ ਰੁਪਏ ਖਰਚ ਹੋ ਰਿਹਾ, ਇਹੀ ਤੀਹ ਮੈਂ ਦੱਸਿਆ ਵੀ ਸਾਰੇ। ਦੂਜੀ ਗੱਲ, ਅੱਜ ਇੱਕ ਪਲੇਟਫਾਰਮ ਇੱਕ ਨੂੰ ਵੱਡਾ ਕਰਨ ਦੀ ਗੱਲ ਹੋਈ ਆ, ਇੱਕ ਫੁੱਟ ਓਵਰ ਬ੍ਰਿਜ ਬਣਾਉਣ ਦੀ ਗੱਲ ਹੋਈ ਆ, ਦੋ ਟਰੇਨਾਂ ਹੈ ਜਿਹੜੀਆਂ, ਇੱਕ ਜਿਹੜੀ ਹਜੂਰ ਸਾਹਿਬ ਉਹਨੂੰ ਤਿੰਨ ਦਿਨ ਚੱਲਦੇ ਉਹਨੂੰ ਵੀਕਲੀ ਕਰਨ ਦੀ ਗੱਲ, ਪਟਨਾ ਸਾਹਿਬ ਗੰਗਾਨਗਰ ਤੋਂ ਜਾਂਦੀ ਸੀ ਉਹ ਕੋਵਿਡ ਤੋਂ ਬਾਅਦ ਬੰਦ ਆ, ਉਹਨੂੰ ਚਲਾਉਣ ਦੀ ਗੱਲ ਹੋਈ ਆ। ਇਹ ਇਸ਼ੂ ਮੇਰੇ ਮੂਹਰੇ ਅੱਜ ਆਏ ਆ। ਇੱਕ ਪਾਣੀ ਜਿਹੜੀ ਸੇਵਾ ਕਰਦੇ ਆ ਸਾਡੇ
ਜੀ
ਭਾਈ ਕਨ੍ਹਈਆ ਸੁਸਾਇਟੀ।
ਭਾਈ ਕਨ੍ਹਈਆ ਸੁਸਾਇਟੀ, ਉਹਨਾਂ ਦਾ ਪਹਿਲਾਂ ਉੱਥੇ ਉਹਨਾਂ ਨੂੰ ਜਗ੍ਹਾ ਮਿਲੀ ਹੋਈ ਸੀ, ਉਹ ਬੰਦ ਹੋਇਆ, ਉਹਦੇ ਬਾਰੇ ਮੈਮੋਰੰਡਮ ਦਿੱਤਾ ਹੈ ਵੀ ਉਹ ਦੁਬਾਰਾ ਪਾਣੀ ਦੀ ਸੇਵਾ ਲਈ ਸਾਨੂੰ ਸ਼ੈੱਡ ਹੋ।
ਜਿਹੜਾ ਅਬੁਲ ਖਾਨ ਜਿਹੜਾ ਮਰਡਰ ਹੋਇਆ, ਤੁਸੀਂ ਉਧਰ ਅੰਤਿਮ ਅਰਦਾਸ ਤੇ ਪਹੁੰਚੇ ਸੀ, ਸੋ ਉਸ ਮਾਮਲੇ ਨੂੰ ਤੁਸੀਂ ਸਾਰਾ ਕਿਵੇਂ ਦੇਖਦੇ ਹੋ?
ਮੇਰੇ ਮੇਰੇ ਬੜੇ ਕਰੀਬੀ ਰਿਸ਼ਤੇਦਾਰ ਨੇ, ਮੇਰੇ ਮੁਫਰ ਸਾਹਿਬ ਦੇ, ਮੇਰੀ ਸਾਡੇ ਇੱਕੋ ਇੱਕ ਸਿਸਟਰ ਆ, ਭੈਣ ਆ, ਜਿਹੜੀ ਮੁਫਰ ਸਾਹਿਬ ਦੇ ਅਜੀਤਿੰਦਰ ਸਿੰਘ ਮੁਫਰ ਸਾਹਿਬ ਉਹਨਾਂ ਦੇ ਘਰੇ ਵਿਆਹੀ ਆ। ਉਹਨਾਂ ਦੇ ਅੱਗੇ ਭੂਆ ਜੀ, ਰੀਅਲ ਭੂਆ ਜੀ ਮੁਫਰ ਸਾਹਿਬ ਦੇ ਸਿਸਟਰ ਦੇ ਬੇਟੇ ਸੀਗੇ ਤੇ ਅੱਗੇ ਬੇਟਾ ਉਹਨਾਂ ਦਾ ਸੀ ਇੱਕ, ਜਿਹੜੇ ਚੁਰੰਜਾ ਸਾਲ ਕੁਛ ਵੀ ਨਹੀਂ ਉਮਰ ਹੁੰਦੀ। ਦੂਜੇ ਸੂਰੀਆ ਪ੍ਰਤਾਪ ਜਿਹੜਾ ਅੱਗੇ ਬੇਟਾ ਸੀ ਉਹ ਇੱਕੀ ਬਾਈ ਸਾਲ ਦਾ ਨੌਜਵਾਨ ਸੀ। ਤੇ ਕਹਿਰ ਹੋਇਆ, ਕਹਿਰ। ਤੇ ਇਹ ਜ਼ਮੀਨਾਂ ਦੀਆਂ ਗੱਲਾਂ ਕਰਦੇ ਆ, ਮੈਂ ਹੈਰਾਨ ਆ ਲੋਕ ਕੀ ਇਹਨਾਂ ਨੂੰ ਨਾਲ ਲੈ ਕੇ ਜਾਣਾ ਹੈ। ਉਹਨਾਂ ਦੇ ਪਿੱਛੇ ਦੋ ਨੌਜਵਾਨ ਮੌਤਾਂ ਹੋ ਜਾਣੀਆਂ ਤੇ ਉਹਦੇ ਵਿੱਚ ਇੱਕ ਤਾਂ ਕੋਈ ਰਾਣਾ ਰਾਣਾ ਹੈ ਜਿਹਨੇ ਜਿਹੜਾ ਫੜਿਆ ਗਿਆ, ਪੁਲਿਸ ਨੇ ਫੜਿਆ। ਬਾਕੀ ਇੱਕ ਹੋਰ ਵੱਡਾ ਪਰਿਵਾਰ ਆ, ਪੋਲੀਟੀਕਲ ਪਰਿਵਾਰ ਆ, ਜਿਹੜਾ ਉੱਥੇ ਇਹ ਅਬੁਲ ਖੁਰਾਣੇ ਪਿੰਡ ਦਾ ਹੀ, ਉਹਨਾਂ ਦੇ ਦੋ ਬਾਪ ਪੁੱਤ ਦਾ ਨਾਂ ਆ ਇਹਦੇ ਵਿੱਚ, ਜਿਹੜਾ ਪੁਲਿਸ ਨੇ ਉਹਨਾਂ ਦੇ ਉੱਤੇ ਕੇਸ ਦਰਜ ਕੀਤਾ। ਕਿਤੇ ਨਾ ਕਿਤੇ ਇਹ ਗੱਲ ਆਈ ਆ ਬਈ ਉਹ ਪੋਲੀਟੀਕਲ ਪ੍ਰੈਸ਼ਰ ਪਵਾ ਕੇ ਜਿਹੜਾ ਇਹ ਉਹ ਜਿਨ੍ਹਾਂ ਨੇ ਸਕੀਮ ਬਣਾਈ, ਸਕੀਮ ਘੜੀ, ਜਿਨ੍ਹਾਂ ਦੇ ਘਰੋਂ ਉਹ ਆਇਆ ਰਾਣਾ, ਜਾਂ ਜਿਹਨੇ ਜਾ ਕੇ ਉਹਨਾਂ ਤੋਂ ਵੈਪਨ ਹਥਿਆਰਾਂ ਦੀ ਗੱਲ ਕੀਤੀ, ਜਾਂ ਉਹਨਾਂ ਨੂੰ ਇਹ ਗੱਲ ਕਹੀ ਵੀ ਮੈਂ ਹੁਣ ਉਹ ਕੰਮ ਕਰਿਆ ਆ ਜਾ ਕੇ, ਉਹ ਜਿਹੜਾ ਪਰਿਵਾਰ ਆ ਉਹ ਕਿਤੇ ਨਾ ਕਿਤੇ ਇਹ ਸ਼ੰਕਾ ਜ਼ਾਹਿਰ ਕੀਤਾ ਜਾ ਰਿਹਾ ਵੀ ਉਹਨਾਂ ਦਾ ਨਾਂ ਆ ਜਿਹੜਾ ਉਹ ਕਿਤੋਂ ਪ੍ਰੈਸ਼ਰ ਪੈ ਰਿਹਾ, ਉਹਨਾਂ ਦੇ ਨਾਂ ਦੋਨਾਂ ਦੇ ਬਾਪ ਪੁੱਤ ਤੇ ਕੱਢਣ ਦੀ ਕੋਸ਼ਿਸ਼ ਕੀਤੀ ਗਈ ਆ। ਮੈਂ ਇਹ ਗੱਲ ਜ਼ਰੂਰ ਬੜੇ ਮੀਡੀਆ ਦੇ ਸਾਹਮਣੇ ਵੀ, ਐਡਮਿਨਿਸਟ੍ਰੇਸ਼ਨ ਦੇ, ਪੁਲਿਸ ਦੇ ਸਾਹਮਣੇ ਵੀ, ਸਿੱਟ ਦੇ ਸਾਹਮਣੇ ਵੀ ਇਹ ਜ਼ਰੂਰ ਕਹਿਣਾ ਚਾਹੁੰਦਾ, ਜੋ ਅੱਜ ਮੈਂ ਉਹਦੀ ਬੇਟੀ ਨੂੰ, ਉਹਨਾਂ ਦੀ ਬੇਟੀ ਨੂੰ, ਇੱਕੋ ਬੇਟੀ ਬਚੀ ਆ ਛੋਟੀ ਸਾਡੀ, ਉਹਦੇ ਉਹਨੇ ਮੈਨੂੰ ਇੱਕੋ ਹੀ ਗੱਲ ਕਹੀ ਆ। ਮੈਂ ਹਜੇ ਉਹਨਾਂ ਨੂੰ ਕਿਹਾ ਵੀ ਬੇਟਾ ਕੋਈ ਨਹੀਂ, ਤੁਸੀਂ ਕੋਈ ਐਸੀ ਗੱਲ ਨਹੀਂ ਕਰਨੀ, ਤੁਸੀਂ ਅਸੀਂ ਬੈਠੇ ਆ ਤੁਹਾਡੇ ਲਈ, ਬਿਲਕੁਲ ਕੋਈ ਨਾਂ ਕਿਸੇ ਦਾ ਕੱਢਿਆ ਨਹੀਂ ਜਾਊਗਾ। ਜਿਹਦਾ ਤੁਸੀਂ ਨਾਂ ਲਿਖਾਇਆ ਹੈ, ਜਿਹਦੇ ਸ਼ਿਕਾਇਤ ਦਰਜ ਹੋਈ ਆ, ਉਹਨੂੰ ਬਿਲਕੁਲ ਕੋਰਟ ਕੀ ਫੈਸਲਾ ਕਰਦਾ ਕੋਰਟ ਤੇ ਆ, ਪਰ ਪੁਲਿਸ ਕੋਈ ਵੀ ਕਿਸੇ ਲੈਵਲ ਤੇ ਵੀ ਇਹੋ ਜਿਹੀ ਗੱਲ ਨਹੀਂ ਕਰੂਗੀ। ਮੈਂ ਵਿਸ਼ਵਾਸ ਦਵਾਇਆ। ਜੇ ਕਰੇਗੀ ਪੁਲਿਸ ਕੋਈ ਐਸੀ ਗੱਲ, ਜੇ ਕਿਤੋਂ ਕੋਈ ਨਾ ਕੋਈ ਸਿਫਾਰਸ਼ਾਂ ਪਵਾ ਕੇ ਜੇ ਕਿਤੋਂ ਐਸੀ ਗੱਲ ਕੋਈ ਹੁੰਦੀ ਆ, ਤਾਂ ਉਹਨੂੰ ਬਹੁਤ ਸੀਰੀਅਸਲੀ ਲਿਆ ਜਾਊਗਾ। ਉਹਨੂੰ ਮੈਂ ਚਾਹੇ ਹੋਮ ਮਿਨਿਸਟਰੀ ਲੈਵਲ ਤੇ ਇਹਨੂੰ ਟੇਕ ਅਪ ਕਰੂੰਗਾ ਜੇ ਕੋਈ ਲੱਗਿਆ ਮੈਨੂੰ, ਤੇ ਵੱਡੀ ਗਿਣਤੀ 'ਚ ਜੇ ਹੋਰ ਵੀ ਐਕਸ਼ਨ ਲੈਣਾ ਪਿਆ ਪਰਿਵਾਰ ਦੇ ਨਾਲ, ਫੈਮਿਲੀ ਮੈਂਬਰ ਨਾਲ, ਚਾਹੇ ਕਿਸੇ ਲੈਵਲ ਤੇ ਸਾਨੂੰ ਜਾਣਾ ਪਵੇ, ਇਹ ਧੱਕਾ ਜਿਹੜਾ ਹੈ ਇਹ ਬਿਲਕੁਲ ਪਰਿਵਾਰ ਨਾਲ ਨਹੀਂ ਹੋਊਗਾ। ਜਿਨ੍ਹਾਂ ਦੇ ਯਾਰ ਪਰਿਵਾਰ, ਜਿਨ੍ਹਾਂ ਦੇ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦਾ ਵੰਸ਼ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਸ਼ਰਮ ਨਹੀਂ ਆਉਂਦੀ ਦੂਜੇ ਪਾਸੇ ਜਿਹੜਾ ਇਹ ਪਰਿਵਾਰ ਆ ਉਹਨਾਂ ਦੇ ਨਾਂ ਕਢਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਛੁਡਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਕਰਕੇ ਜਿਹੜਾ ਨਾਂ ਸਾਡੀ ਉਹਨਾਂ ਦੀ ਬੇਟੀ ਨੇ ਲਿਖਾਏ ਨੇ, ਉਹਦੇ ਉੱਤੇ ਸੌ ਪਰਸੈਂਟ ਕਾਰਵਾਈ ਹੋਏਗੀ। ਅੱਗੇ ਕੋਰਟ ਦਾ ਕੰਮ ਆ, ਵਕੀਲ ਲੜਨਗੇ, ਝਗੜਨਗੇ, ਕੇਸ ਚੱਲੇਗਾ, ਉਹ ਅਲੱਗ ਗੱਲ ਆ, ਲੇਕਿਨ ਜਿਹੜੇ ਨਾਂ ਪੁਲਿਸ ਦੇ ਮੂਹਰੇ ਆਏ ਨੇ ਉਹਦੇ ਉੱਤੇ ਛੇੜਖਾਨੀ ਬਿਲਕੁਲ ਟਸ ਤੇ ਮੱਸਾ ਜਿਹੜੀ ਉਹ ਨਹੀਂ ਹੋਣ ਦਿੰਦੀ।
ਇੱਕ ਰਾਜਾ ਵੜਿੰਗ
ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖ ਰਹੇ ਹੋ? ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਸਵਾਲ।
ਯਾਰ ਮੈਂ ਤਾਂ ਫਿਰ ਤੁਸੀਂ ਖਬਰਾਂ ਚਲਾਉਣੀਆਂ ਨਹੀਂ ਗੀਆਂ, ਮੈਂ ਜੇ ਇਹੋ ਜਿਹੀ ਫਿਰ ਗੱਲ ਕਹੂੰਗਾ ਫਿਰ ਇਹ ਸਰਕਾਰ ਆ ਚਲਾਉਣ ਨਹੀਂ ਦਿੰਦੀ।
ਬਿੱਟੂ ਜੀ, ਜਿਹੜਾ ਰਾਜਾ ਵੜਿੰਗ ਦੇ ਪੋਸਟਰ ਲੱਗੇ ਟੁੱਟੀ ਸੁੱਕੀ ਵਾਲੇ, ਬਾਅਦ ਦੇ ਵਿੱਚ ਤੁਹਾਡੇ ਬੀਜੇਪੀ ਦੇ ਲੀਡਰ ਦੇ ਘਰੇ ਹੋ ਗਏ, ਤੁਹਾਡੇ ਨਾਲ ਫੋਨ ਤੇ ਗੱਲ ਹੋਈ, ਉਹ ਕਿਵੇਂ ਦੇਖਦੇ ਹੋ ਸਾਰੇ ਐਪੀਸੋਡ ਨੂੰ?
ਇਹਦਾ ਨਹੀਂ ਨਹੀਂ ਉਹ ਚਲੋ ਉਹ ਗੱਲ ਗੱਲ ਕੁਛ ਨਹੀਂ ਹੁੰਦੀ, ਇਹ ਚੀਜ਼ਾਂ ਪੋਲੀਟੀਕਲ ਲੋਕਾਂ ਦੇ ਉੱਤੇ ਚੱਲਦੀਆਂ ਰਹਿੰਦੀਆਂ ਏ। ਅੱਜ ਕੱਲ੍ਹ ਜ਼ਮਾਨਾ ਜਿਹੜਾ ਏ ਉਹ ਬਹੁਤ ਮੈਂ ਸਮਝਦਾ ਏ ਤੇਜ਼ ਹੋ ਗਿਆ। ਤੇਜ਼ ਮਤਲਬ ਅੱਗੇ ਗੱਲਾਂ ਹੋਰ ਹੁੰਦੀਆਂ ਸੀਗੀਆਂ, ਹੁਣ ਲੀਡਰ ਲਈ ਮਿੰਟ ਮਿੰਟ ਦਾ ਜਿਹੜਾ ਏ ਉਹ ਲੋਕ ਵੀ ਚਾਹੁੰਦੇ ਆ ਵੀ ਜੇ ਅਸੀਂ ਕਿਸੇ ਨੂੰ ਜਿਤਾਇਆ ਤਾਂ ਉਹ ਸਾਡੇ ਕੋਲ ਰਵੇ, ਕੋਈ ਵੀ ਹੋਵੇ, ਮੈਂ ਇਕੱਲੇ ਕਿਸੇ ਦੀ ਗੱਲ ਨਹੀਂ ਕਰਦਾ। ਤੇ ਇਹ ਚੀਜ਼ਾਂ ਜਿਹੜੀਆਂ ਏ ਇਹਨੂੰ ਕਿਸ ਤਰੀਕੇ ਨਾਲ ਦੇਖਣਾ ਏ ਇਹ ਮੈਂ ਪਰ ਇਸ ਗੱਲ ਤੇ ਇਹ ਵਿਸ਼ੇਸ਼ ਨਹੀਂ ਕਹੂੰਗਾ, ਪਰ ਉਹਨਾਂ ਦੀ ਪਾਰਟੀ ਨੇ ਇਹ ਗੱਲ ਕਹੀ ਹੈ, ਰਾਹੁਲ ਗਾਂਧੀ ਨੇ ਕਹੀ ਹੈ, ਤੁਸੀਂ ਜ਼ਰੂਰ ਸਪੀਚ ਕੱਢ ਕੇ ਸੁਣਿਓ, ਪਿਛਲੇ ਇੱਕੋ ਗੱਲ ਮਹੀਨੇ ਦੇ ਰਾਹੁਲ ਗਾਂਧੀ ਕਹਿ ਰਹੇ ਆ, ਉਹੀ ਉਹਨਾਂ ਦੇ ਪ੍ਰਧਾਨ ਨੇ, ਉਹੀ ਪਰਿਵਾਰ ਕਾਂਗਰਸ ਦਾ ਮਾਲਕ ਆ, ਉਹ ਇਹ ਗੱਲ ਬਾਰ-ਬਾਰ ਕਹਿ ਰਹੇ ਆ ਵੀ ਅਸੀਂ ਕੀ ਕਰਦੇ ਆ, ਸਾਡੀ ਸਭ ਤੋਂ ਵੱਡੀ ਖਾਸੀਅਤ ਕੀ ਆ ਵੀ ਅਸੀਂ ਤਿੰਨ ਤਰ੍ਹਾਂ ਦੇ ਘੋੜੇ ਆ। ਜੋ ਉਹਨਾਂ ਨੇ ਸਪੀਚ ਦਿੱਤੀ, ਉਹ ਕਹਿੰਦੇ ਇੱਕ ਘੋੜਾ ਹੁੰਦਾ ਵਿਆਹ 'ਚ ਨੱਚਣ ਵਾਲਾ, ਇੱਕ ਘੋੜਾ ਹੁੰਦਾ ਰੇਸ ਭੱਜਣ ਵਾਲਾ, ਇੱਕ ਘੋੜਾ ਲੰਗੜਾ ਘੋੜਾ। ਅਸੀਂ ਕਹਿੰਦੇ ਕੀ ਕਰਦੇ ਆ ਵੀ ਜਿਹੜਾ ਰੇਸ ਦਾ ਘੋੜਾ ਹੁੰਦਾ ਉਹਨੂੰ ਵਿਆਹ 'ਚ ਨੱਚਣ ਲਾ ਦਿੰਦੇ ਆ, ਜਿਹੜਾ ਨੱਚਣ ਵਾਲਾ ਘੋੜਾ ਹੁੰਦਾ ਵਿਆਹ 'ਚ ਉਹਨੂੰ ਰੇਸ 'ਚ ਭਜਾ ਦਿੰਦੇ ਆ, ਤੇ ਹੁਣ ਜਦੋਂ ਉਹ ਆਪ ਕਹਿੰਦੇ ਆ ਵੀ ਅਸੀਂ ਇਹੋ ਜਿਹੇ ਲੀਡਰ ਲਾਉਨੇ ਆ, ਉਹ ਆਪਣੇ ਲੀਡਰਾਂ ਬਾਰੇ ਹੁਣ ਰਾਹੁਲ ਗਾਂਧੀ ਨੇ ਆਪ ਸਪਸ਼ਟ ਕਰਤਾ। ਦੂਜੀ ਗੱਲ ਉਹਨਾਂ ਨੇ ਕਹੀ ਵੀ ਸਾਡੇ ਜਿਹੜੀ ਪਾਰਟੀ ਆ ਕਾਂਗਰਸ, ਉਹ 'ਚ ਹਰ ਪਾਸੇ ਜਿਹੜੇ ਉਹ ਬੀਜੇਪੀ ਦੇ ਬੰਦੇ ਫਿੱਟ ਕੀਤੇ ਆ, ਬੀਜੇਪੀ ਦੇ ਲੀਡਰ ਨੇ। ਦੋ ਗੱਲਾਂ ਉਹ ਕਹਿ ਰਹੇ ਆ ਲਗਾਤਾਰ, ਜਿਵੇਂ ਪਹਿਲਾਂ ਅਡਾਨੀ ਅੰਬਾਨੀ ਕਰਦੇ ਹੁੰਦੇ ਸੀ, ਹੁਣ ਆਹ ਗੱਲਾਂ ਦੋ ਕਹਿ ਰਹੇ ਆ। ਹੁਣ ਜਿਹੜਾ ਬੰਦਾ ਇਹ ਕਵੇ ਵੀ ਸਾਡੀ ਪਾਰਟੀ ਦੇ ਵਿੱਚ ਬੀਜੇਪੀ ਦੇ ਲੀਡਰ ਫਿੱਟ ਨੇ, ਫਿਰ ਹੁਣ ਸਾਨੂੰ ਕੁਝ ਕਹਿਣ ਦੀ ਲੋੜ ਆ? ਜੋ ਸਵਾਲ ਉਹਨਾਂ ਦਾ ਲੀਡਰ ਦੇ ਹੀ ਕਹੀ ਜਾਂਦਾ ਏ, ਅਸੀਂ ਸਾਰੇ ਕਾਂਗਰਸ ਸੀਗੇ, ਅੱਜ ਉਹਨੇ ਸਪਸ਼ਟ ਕਰਤਾ। ਮੈਂ ਆਪਣੇ ਆਪ ਨੂੰ ਘੋੜਾ ਨਹੀਂ ਕਹਿੰਦਾ, ਉਹ ਤਾਂ ਜਾਨਵਰ ਹੁੰਦਾ, ਪਰ ਉਹਨੇ ਇਹ ਆਪ ਗੱਲ, ਅਸੀਂ ਪਾਰਟੀ ਛੱਡੀ ਆ, ਸਭ ਬੈਠੇ ਕਾਂਗਰਸ ਦੇ, ਛੱਡ ਕੇ ਕਿਉਂ ਛੱਡੀ? ਵੀ ਉਹ ਆਪ ਹੀ ਜਿਹੜੇ ਭੱਜਣ ਵਾਲੇ ਘੋੜਿਆਂ ਨੂੰ ਪਿੱਛੇ ਛੱਡਦੇ ਸੀ ਤੇ ਵਿਆਹ 'ਚ ਨੱਚਣ ਵਾਲੀਆਂ ਖੱਚਰਾਂ ਨੂੰ ਮੂਹਰੇ ਲਾਉਂਦੇ ਸੀ। ਇਹਦਾ ਮਤਲਬ ਅੱਜ ਉਹਨਾਂ ਦੇ ਪ੍ਰਧਾਨ, ਐਲਓਪੀ ਲੀਡਰ ਜਾਂ ਜਿਹੜੇ ਲਾਏ ਹੋਏ ਆ, ਉਹ ਆਪ ਮੰਨ ਗਏ। ਹੁਣ ਸਾਨੂੰ ਇਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂ।
ਬਿੱਟੂ ਜੀ, ਕਿਸਾਨੀ ਮੁੱਦਾ ਬੜਾ ਭਾਵੁਕ ਰਿਹਾ ਹੈ ਕਿ ਪੰਜਾਬ ਦੇ ਵਿੱਚ ਅਫੀਮ ਤੇ ਪੋਸਤ ਦੀ ਅ, ਖੇਤੀ ਹੋਣੀ ਚਾਹੀਦੀ ਹੈ ਜੀ?
ਦੇਖੋ, ਮੈਂ ਇਹ ਬੜੀ ਵੱਡੀ ਤੁਸੀਂ ਗੱਲ ਕੀਤੀ ਆ। ਪਹਿਲਾਂ ਤਾਂ ਮੈਂ ਇੱਕ ਗੱਲ ਹੋਰ ਦੱਸਾਂ, ਜੋ ਬੀਜੇਪੀ ਦੇ ਕਿਸੇ ਵੇਲੇ ਕਿਸਾਨ ਜਥੇਬੰਦੀਆਂ ਲੀਡਰਾਂ ਦਾ ਵਿਰੋਧ ਸੀ, ਪਰ ਅੱਜ ਅੱਜ ਇਹ ਸਪਸ਼ਟ ਪਤਾ ਲੱਗ ਗਿਆ, ਚਾਰ ਤਰੀਕ ਨੂੰ ਜਿਹੜੀ ਮੀਟਿੰਗ ਆ, ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਕੇਂਦਰ ਦੀ ਸਰਕਾਰ ਦੇ ਮੰਤਰੀ ਜੇ ਹੋਣਗੇ ਤਾਂ ਅਸੀਂ ਉਹਨਾਂ ਨਾਲ ਮੀਟਿੰਗ ਕਰਾਂਗੇ। ਜੇ ਉਹ ਮੀਟਿੰਗ ਦੇ ਵਿੱਚ ਚਾਰ ਤਰੀਕ ਵਾਲੀ ਜੇ ਉੱਥੇ ਪੰਜਾਬ ਸਰਕਾਰ ਦੇ ਮੰਤਰੀ ਹੋਣਗੇ ਜਾਂ ਚੀਫ ਮਿਨਿਸਟਰ ਹੋਵੇਗਾ, ਅਸੀਂ ਬਾਈਕਾਟ ਕਰਾਂਗੇ। ਪਹਿਲੀ ਗੱਲ ਤਾਂ ਇੱਥੋਂ ਹੀ ਪਤਾ ਲੱਗ ਗਿਆ, ਇਹ ਹੁਣ ਕਲੈਰਿਟੀ ਹੋ ਗਈ ਬਈ ਕਿਸਾਨਾਂ ਦੇ ਨਾਲ ਆਉਣ ਵਾਲੇ ਦਿਨਾਂ 'ਚ ਕੌਣ ਖੜੂਗਾ ਤੇ ਕੌਣ ਉਹਨਾਂ ਦਾ ਦੁਸ਼ਮਣ ਆ। ਇਹ ਗੱਲ ਅੱਜ ਤੋਂ ਬਾਅਦ ਸਾਫ਼ ਹੋ ਗਈ। ਤੁਸੀਂ ਦੇਖਿਓ, ਮੋਦੀ ਸਾਹਿਬ ਇੰਨਾ ਮਨ 'ਚ ਉਹਨਾਂ ਦੇ ਪੰਜਾਬ ਤੇ ਕਿਸਾਨ ਨੇ ਆ, ਸਤਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਦੇਖਿਓ ਕਿਵੇਂ ਕੱਲੇ ਕੱਲੇ ਦਾ ਅਸੀਂ ਦਿਲ ਵੀ ਜਿੱਤਾਂਗੇ, ਜੇ ਕੋਈ ਕਮੀ ਰਹੀ ਤੇ ਹਰ ਨੂੰ ਆਪਣੇ ਮੋਦੀ ਸਾਹਿਬ ਬੁੱਕਲ 'ਚ ਲੈ ਕੇ ਸਤਾਈ ਤੋਂ ਪਹਿਲਾਂ ਪਹਿਲਾਂ ਸਾਰੇ ਵਰਗਾਂ ਨੂੰ ਖੁਸ਼ ਕਰਾਂਗੇ। ਇਹਦੇ ਵਾਂਗੂ ਥੋੜੀ ਇਹ ਤਾਂ ਹੁਣ ਦੋ ਦਿਨਾਂ ਚਾਰ ਦਿਨਾਂ ਦਾ ਪ੍ਰਾਹੁਣਾ ਹੈ ਜਿਹੜਾ ਭਗਵੰਤ ਮਾਨ ਆ। ਇਹ ਇਲੈਕਸ਼ਨ ਆ ਜਿਹੜੀ ਬਾਈ ਇਲੈਕਸ਼ਨ ਕਰਾਈ ਜਾ ਰਹੀ ਆ, ਇਹਦੇ ਲਈ ਉਹ ਕਰਾਈ ਜਾ ਰਹੀ ਆ। ਜਿੱਦਣ ਇਲੈਕਸ਼ਨ ਹੋ ਗਈ, ਮੈਂ ਕਹਿਣਾ ਚਾਹੁੰਦਾ, ਜਿੱਦਣ ਭਗਵੰਤ ਮਾਨ ਸਾਹਿਬ ਖੁਦਾ ਨਾ ਖਾਸਤਾ ਜੇ ਇਹ ਅਰੋੜਾ ਸਾਹਿਬ ਜਿੱਤ ਗਏ, ਸੰਜੀਵ ਅਰੋੜਾ ਜਿਹੜੇ ਰਾਜ ਸਭਾ ਦੇ ਐਮਪੀ ਨੇ, ਜੇ ਜਿੱਤ ਗਏ, ਤੂੰ ਆਪਣਾ ਸਮਾਨ ਤੇਰੀ ਵਾਰੀ ਉਹਦੇ ਥਾਂ ਆ, ਤੇਰੇ ਪੈਕਅਪ ਕਰਨ ਖਾਤਰ ਇਹ ਸਮਾਨ ਸਾਰੀ ਤਿਆਰੀ ਕੀਤੀ ਜਾ ਰਹੀ ਆ। ਉਹਦੇ ਥਾਂ ਰਾਜ ਸਭਾ 'ਚ ਦਿੱਲੀ ਭੇਜ ਕੇ ਤੈਨੂੰ ਕੇਜਰੀਵਾਲ ਨੇ ਉਰੇ ਤੇ ਇਹਦੇ ਸਾਰੇ ਸਾਥੀਆਂ ਨੇ ਕਬਜ਼ਾ ਕਰਨਾ ਏ। ਆਪਣਾ ਇਹ ਦੇਖ ਲੈ ਵੀ ਹੁਣ ਇਲੈਕਸ਼ਨ ਨਹੀਂ ਜਿਤਾਉਣਾ ਇਹ ਆਪਣੇ। ਦੂਜੀ ਗੱਲ ਜੇ ਹੋਰ ਦੇਖੋ, ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ, ਸੋਫੀ ਡੀਜੀਪੀ ਨੂੰ ਲਾ ਦਿੰਦਾ ਏ, ਸ਼ਰਾਬੀ ਹੋ ਕੇ ਏਟ ਪੀਐਮ ਇਹ ਉਹ ਤਾਂ ਇਹ ਹੈਰਾਨ ਆ, ਜਿਹੜੇ ਅਫਸਰ ਨੂੰ ਲਾਉਂਦਾ ਇਹ ਰਾਤ ਰਾਤ ਨੂੰ ਉਹਨੂੰ ਹੀ ਹਵਾ 'ਚ ਕਰ ਦਿੰਦਾ ਏ। ਇਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਕੀ ਸੋਚਦੇ ਹੋ ਹੋਰ ਇਹਦੀ ਐਸੀ ਤੈਸੀ ਕਿਵੇਂ ਦਿੱਤੀ? ਤੁਸੀਂ ਕੀ ਸੋਚਦੇ ਹੋ ਇਹ ਅਫਸਰ ਆਪ ਇਹ ਖਾਨਿਆਂ ਦੇ ਜਿਹੜੇ ਉਦਘਾਟਨ ਕਰਾਏ ਆ, ਇਹ ਇਹਦਾ ਮੂੰਹ ਕਾਲਾ ਕਰਨ ਨੂੰ ਹੀ ਕਰਾਏ ਆ ਭਗਵੰਤ ਮਾਨ ਦੇ ਨੇ? ਜਿਹੜਾ ਸਿਸੋਦੀਆ ਫਿਰਦਾ, ਇਹ ਇਸੇ ਕਰਕੇ ਵੀ ਇਹਦਾ ਐਸੀ ਬਦਨਾਮੀ ਕਰੋ, ਕਿੰਗ ਆਫ ਬਾਥਰੂਮ, ਇਹ ਬਾਦਸ਼ਾਹ ਬਣ ਗਿਆ ਬਾਥਰੂਮ ਗੁਸਲਖਾਨਿਆਂ ਦਾ ਤੇ ਪਖਾਨਿਆਂ ਦਾ। ਇਹਦਾ ਮੂੰਹ ਕਾਲਾ ਕਰਨ ਲਈ ਉਹ ਸਾਰੇ ਜਿਹੜੇ ਆ ਉਹ ਨੀਂਹ ਪੱਥਰ ਰਖਾਏ ਸੀਗੇ। ਹੁਣ ਜੇ ਸਮਝਦਾ ਨਹੀਂਗਾ ਉਹ ਵੱਖਰੀ ਗੱਲ ਆ, ਉਹਨਾਂ ਨੇ ਸਮਝਾਤਾ ਇਹਨੂੰ ਚੰਗੀ ਤਰ੍ਹਾਂ ਤੇ ਜਿੱਦਣ ਇਲੈਕਸ਼ਨ ਹੋ ਗਈ ਉਦੋਂ ਬਾਅਦ ਇਹਦੀ ਕੁਰਸੀ ਗਈ।